ਆਓ ਸਾਜੀ ਹੈ, ਆਓ Gurwinder Ghanga ਵਾਲਾ, ਆਓ ਸਾਜੀ ਹੈ, ਆਓ Gurwinder Ghanga ਵਾਲਾ। ਉਹ ਵੇਖਾਂਗੇ ਸਾਜੀ, ਉਹ ਇੱਕ ਪਾਸੇ ਮੇਰੇ ਵੀਰੋ ਘਾਂਗੇ ਵਾਲਾ, ਉਹ ਦੂਜੇ ਪਾਸੇ ਵੇਖਾਂਗੇ ਸਾਜੀ ਹੈ ਸ਼ਾਕਰਪੁਰੀਆ ਘਾਂਗੇ।
ਹੋਇਆ ਆ ਚੱਲਿਆ ਸ਼ਹਿਜ਼ਾਦ ਅਲੀ, ਉਹ ਸੰਧੂਆ ਰੇਡ ਪਾਉਣ ਦੇ ਲਈ।
ਆਓ ਸ਼ਹਿਜ਼ਾਦ ਅਲੀ ਘਾਂਗੇ ਵਾਲੇ ਗੁਰਵਿੰਦਰ ਦੇ 51,000 ਦੇ ਤਿੰਨ ਜੱਫੇ, ਜੱਗੀ ਲਸਾੜਾ, ਸ਼ਿੰਦਾ ਅਮਰੀਕਾ ਤੇ ਨਾਲ ਗੁਰਤੇਜ ਦਿਓਲ ਆਸਟ੍ਰੇਲੀਆ ਤੇ ਨਾਲ ਸਾਡਾ ਗਗਨ ਮਾਨ ਮੇਰੇ ਵੀਰੋ। ਆਓ ਸਾਜੀ ਦੀ ਪਾਈ ਹੋਈ ਕਬੱਡੀ ਹੈ। ਹੁਣ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਹੈ? ਇੱਕ ਪਾਸੇ ਯੋਧਾ ਨੈਲਾ ਬਗਿਆੜ ਨਾਲ ਖੜਾ ਹੈ, ਉਰਲੇ ਪਾਸੇ ਗੁਰਵਿੰਦਰ ਸਿੰਘ ਹੈ ਘਾਂਗੇ ਵਾਲਾ ਮੇਰੇ ਵੀਰੋ। ਆਓ ਕਬੱਡੀ, ਕਬੱਡੀ, ਕਬੱਡੀ। ਆਓ ਬੱਲੇ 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 ਹੋ ਗਈ ਮਿੱਤਰੋ। ਆ Gurwinder Ghanga ਵਾਲਾ, ਆਓ ਸਾਜੀ ਹੈ, ਆਓ Gurwinder Ghanga ਵਾਲਾ, ਆਓ ਸਾਜੀ ਹੈ, ਆਓ Gurwinder Ghanga ਵਾਲਾ, ਆਓ ਸਾਜੀ ਹੈ।
ਅਦਾਰਾ
ਇਕਬਾਲ ਬਾਈ ਵੱਲੋਂ 1000 ਫੜ ਕੇ ਰੱਖੋ, 3000 ਹੋ ਗਿਆ। ਇੱਥੇ ਹੀ ਰੱਖੋ ਪੈਸੇ, ਉਦੋਂ ਫੜਾ ਦਿਓ। ਸਾਜੀ ਆ, ਉਹ ਪਰਲੇ ਪਾਸੇ ਸਕੀਮਾਂ ਲਾਉਂਦੇ ਨੇ ਓਏ ਤੈਨੂੰ ਦੱਬਣ ਦੀਆਂ, ਪਰਲੇ ਪਾਸੇ ਸਕੀਮਾਂ ਘੜਦੇ ਨੇ ਓਏ ਤੈਨੂੰ ਦੱਬਣ ਦੀਆਂ। ਉਹ ਵੇਖਾਂਗੇ ਸਾਜੀ, ਉਹ ਇੱਕ ਪਾਸੇ ਮੇਰੇ ਵੀਰੋ ਘਾਂਗੇ ਵਾਲਾ, ਉਹ ਦੂਜੇ ਪਾਸੇ ਵੇਖਾਂਗੇ ਸਾਜੀ ਹੈ ਸ਼ਾਕਰਪੁਰੀਆ ਘਾਂਗੇ ਵਾਲਾ ਗੁਰਵਿੰਦਰ। ਉਹ ਸਾਜੀ ਸ਼ਾਕਰਪੁਰੀਆ, ਮੈਂ ਤੈਨੂੰ ਆਖਿਆ ਕਿ ਤੈਨੂੰ ਸਕੀਮਾਂ ਘੜਦੇ ਨੇ ਓਏ ਦੱਬਣ ਦੀਆਂ, ਤੈਨੂੰ ਸਕੀਮਾਂ ਘੜਦੇ ਨੇ ਓਏ ਦੱਬਣ ਦੀਆਂ।
ਇਹ ਉੱਡਣਾ ਸੱਪ ਖੇਡ ਕਬੱਡੀ ਦਾ, ਇਹ ਉੱਡਣਾ ਸੱਪ ਖੇਡ ਕਬੱਡੀ ਦਾ, ਇਹ ਗੁੱਜਰ।